ਹੁਣ ਲਲਾ ਬੇਗ ਬੈਠਾ ਬੈਠਾ ਕਹਿੰਦਾ ਵੀ ਗੁਰੂ ਦੇ ਪਾਸਿਓਂ ਖਬਰ ਤੇ ਲਿਆਵਾਂ ਵੀ ਕਿੰਨੇ ਕ ਲੜਨ ਮਰਨ ਵਾਲੇ ਆ, ਜਸੂਸੀ ਤੇ ਕਰਾਈਏ ਕਿਸੇ ਕੋ। ਲਓ ਜੀ, ਉਹਨੇ ਇੱਕ ਜਸੂਸ ਸੱਦਿਆ, ਉਹਦਾ ਨਾਮ ਆ ਹਸਨ ਖਾਂ। ਹਸਨ ਖਾਨ ਨੂੰ ਕਹਿੰਦਾ ਵੀ ਜਾ ਮਹਾਰਾਜ ਦੇ ਪਾਸੇ ਦੀ ਜਸੂਸੀ ਕਰਕੇ ਆ ਵੀ ਕਿੰਨੇ ਕ ਲੜਨਗੇ, ਕਿੰਨੇ ਕ ਭੱਜਣਗੇ ਤੇ ਦੋ ਘੰਟੇ ਵੀ ਕੱਢਣਗੇ ਕਿ ਨਹੀਂ ਕੱਢਣਗੇ। ਲਓ ਜੀ, ਹਸਨ ਖਾਨ ਨੇ ਪਾਇਆ ਖੁੱਲਾ ਜਿਹਾ ਚੋਲਾ, ਸਿਰ ਤੇ ਢਿੱਲੀ ਜੀ ਪੱਗ, ਗਲ 'ਚ ਪਾਈ ਮਾਲਾ ਤੇ ਆ ਗਿਆ ਗੁਰੂ ਪਾਤਸ਼ਾਹ ਦੇ ਦਰਬਾਰ 'ਚ ਜਸੂਸੀ ਕਰਨ। ਹੁਣ ਇੱਥੇ ਬੰਦਾ ਆਵੇ ਤੇ ਦੋ ਕੰਮ ਜ਼ਰੂਰੀ ਆ, ਜਾਂ ਮੱਥਾ ਟੇਕੂ ਫਿਰ ਲੰਗਰ 'ਚ ਜਾਊ, ਜਾਂ ਲੰਗਰ 'ਚ ਜਾਊ ਤੇ ਫਿਰ ਮੱਥਾ ਟੇਕੂ। ਪਰ ਸਾਡੀ ਕੌਮ ਅੱਜ ਲੰਗਰ 'ਚੋਂ ਹੀ ਘਰ ਨੂੰ ਮੁੜ ਜਾਂਦੀ, ਇੱਥੇ ਵਿਰਲਾ ਵਿਰਲਾ ਹੀ ਪਹੁੰਚਦਾ ਵਾ। ਉੱਥੋਂ ਹੀ ਲੂਣ ਚੈੱਕ ਕਰੀ ਜਾਂਦੇ ਪਿੰਡ ਦੇ ਘੇਰੇ ਘੇਰੇ, ਉਹਨਾਂ ਨੇ ਗੋਲ ਗੱਪੇ ਲਾਤੇ, ਉਹਨਾਂ ਕੌਫੀ ਲਾਤੀ, ਉਹਨਾਂ ਜੂਸ ਲਾਤਾ, ਉਹਨਾਂ ਆਈਸਕ੍ਰੀਮ ਲਾਤੀ। ਇਹ ਨਵਾਂ ਹੀ ਕੰਮ ਤੁਰ ਪਿਆ, ਮਾਫ ਕਰੋ ਗੁੱਸਾ ਨਾ ਕਰਿਓ ਇਸ ਗੱਲ ਦਾ, ਇਹ ਨਵਾਂ ਹੀ ਕੰਮ ਤੁਰ ਪਿਆ। ਲੰਗਰ ਇੱਕੋ ਥਾਂ ਤੇ ਸਾਂਝਾ ਲਾਓ, ਇਹ ਨੀ ਵੀ ਉੱਥੇ ਟਰਾਲੀ ਲਾਤੀ, ਉੱਥੇ ਉੱਥੇ ਆਹ ਲਾਤਾ, ਉੱਥੇ ਇਹਦੇ ਮੇਲਾ ਵੰਡਤਾ ਫੜ ਕੇ। ਜਿਹੜੀ ਸੰਗਤ ਇੱਕ ਥਾਂ ਤੇ ਮੱਥਾ ਟੇਕਣੀ ਚਾਹੀਦੀ ਸੀ, ਉਹ ਮੇਰੇ ਵਰਗਾ ਬੰਦਾ ਇੱਥੋਂ ਪਿੰਡੋਂ ਬਾਹਰੋਂ ਫੋਨ ਕਰ ਦਿੰਦਾ, ਉਹ ਸਾਨੂੰ ਪਾ ਡਾਲਰ ਪਾਉਂਡ ਵੇਖੀ, ਇੱਥੇ ਠੰਡਾ ਹੀ ਵਰਤਾ ਦੇਣਾ ਪਿੰਡ ਚ ਐਤਕੀ ਮੇਲੇ ਦੇ ਉੱਤੇ। ਤੂੰ ਤੇ ਮੇਲਾ ਵੰਡਣ ਲੱਗਾ, ਤੂੰ ਸੰਗਤ ਥੋੜਾ ਇਕੱਠੀ। ਇੱਕ ਥਾਂ ਤੇ ਜਿੱਥੇ ਸਾਂਝਾ ਲੰਗਰ ਲੱਗਦਾ ਨਾ, ਉੱਥੇ ਸਾਦਾ ਨਹੀਂ ਪੈਸੇ ਸਾਂਭੇ ਜਾਂਦੇ ਤੇ ਕਿਸੇ ਗਰੀਬ ਦੀ ਮਦਦ ਕਰ ਦਿਓ ਜ਼ਿਆਦੇ ਆ ਤੇ। ਪਰ ਮੇਲਿਆਂ ਨੂੰ ਐਦਾਂ ਆਪਾਂ ਖਰਾਬ ਨਾ ਕਰੀਏ, ਖਰਾਬੀ ਆ ਲੰਗਰ ਇੱਕ ਥਾਂ। ਚਲੋ ਬਹੁਤਾ ਵੱਡਾ ਮੇਲਾ ਤੇ ਦੋ ਲੱਗ ਜਾਣਗੇ, ਨਹੀਂ ਸਾਂਭੇ ਜਾਂਦੇ ਤਿੰਨ ਲੱਗ ਜਾਣਗੇ। ਇਹ ਸਭ ਨੁੱਕਰਾਂ 'ਚ ਡੀਜੇ ਉੱਧਰ ਵਾਲੇ ਵੀ ਲਾਦਾ, ਡੀਜੇ ਇੱਧਰ ਵਾਲੇ ਵੀ ਲਾ, ਦੜਮ ਦੜਮ ਡੀਜੇ ਦੀ ਹੋਈ ਜਾਂਦੀ ਆ, ਕੋਈ ਸੁਣ ਨਹੀਂ ਡਿਆ ਤੇ ਕੋਈ ਗੱਲ ਨਹੀਂ ਤੇ ਕੋਈ ਬਾਤ ਨਹੀਂ। ਅਸੀਂ ਨੁਕਸਾਨ ਕਰ ਰਹੇ ਹਾਂ ਆਪਣਾ ਇਸ ਚੀਜ਼ ਦੇ ਵਿੱਚ। ਅੱਗੇ ਆ ਜਾਓ, ਹਸਨ ਖਾਂ ਆ ਗਿਆ, ਨਾ ਉਹਨੇ ਮੱਥਾ ਟੇਕਿਆ, ਨਾ ਉਹਨੇ ਲੰਗਰ ਛਕਿਆ। ਉਹ ਚਾਰ ਕੁ ਗੇੜੀਆਂ ਕਦੇ ਐ ਨੂੰ ਕੱਢ ਜਿਆ ਕਰੇ ਤੇ ਚਾਰ ਕੁ ਗੇੜੀਆਂ ਕਦੇ ਐ ਨੂੰ ਕੱਢ ਜਿਆ ਕਰੇ। ਹੁਣ ਇੱਥੇ ਕੋਈ ਬੰਦਾ ਓਪਰਾ ਆ ਜੇ ਤੇ ਆਵੇ ਨਾ ਅੰਦਰ ਤੇ ਇੱਧਰ ਨੂੰ ਜਾਵੇ ਇੱਧਰ ਨੂੰ ਜਾਵੇ, ਤੁਹਾਡੇ ਚੋਂ ਸਿਆਣੇ ਬੰਦੇ ਦੀ ਨਿਗਾਹ ਚੜਨਾ ਚੜਨਾ ਬੰਦਾ ਵੀ ਵੇਖਿਆ ਤੇ ਕਦੀ ਹੈਗਾ ਨਹੀਂ, ਇਹ ਟੇਕ ਕੇ ਕਿਉਂ ਨਹੀਂ ਬਹਿੰਦਾ। ਬਾਬੇ ਬਿਧੀ ਚੰਦ ਸਾਹਿਬ ਦੀ ਨਿਗਾਹ ਚੜ ਗਿਆ ਉਹ ਬੰਦਾ, ਤੇ ਬਾਬਾ ਬਿਧੀ ਚੰਦ ਆ ਛੇਵੇਂ ਬਾਪੂ ਦਾ ਮੈਨੇਜਰ, ਪ੍ਰਬੰਧ ਸਾਰੇ ਬਾਬੇ ਬਿਧੀ ਚੰਦ ਕੋ। ਹਸਨ ਖਾਂ ਖਲੋਤਾ ਪਰਾਂ ਨੂੰ ਮੂੰਹ ਕਰਕੇ ਤੇ ਬਾਬੇ ਬਿਧੀ ਚੰਦ ਨੇ ਮੋਢੇ ਤੇ ਆ ਕੇ ਹੱਥ ਰੱਖਿਆ। ਕੌਣ, ਕਿੱਧਰ ਮੂੰਹ ਚੁੱਕਿਆ? ਅੱਗੋਂ ਪਿੱਛੋਂ ਤੈਨੂੰ ਵੇਖਿਆ ਨਹੀਂ ਕਦੀ, ਨਾ ਲੰਗਰ 'ਚ ਜਾਣਾ ਨਾ ਮਹਾਰਾਜ ਦੇ ਮੱਥਾ ਟੇਕਣ ਜਾਣਾ, ਤੈਨੂੰ ਸਵੇਰ ਦਾ ਵੇਖਦਾ ਹੈ ਕੌਣ ਆ? ਜਦੋਂ ਹਸਨ ਖਾਨ ਨੇ ਬਾਬੇ ਬਿਧੀ ਚੰਦ ਵੱਲ ਵੇਖਿਆ ਨਾ, ਸਾਢੇ ਕੁ ਛੇ ਫੁੱਟ ਜਵਾਨ ਬੰਦਾ, ਤੇ ਹਸਨ ਖਾਨ ਮਨ ਹੀ ਮਨ ਸੋਚਦਾ ਵੀ ਬਕਾ ਤੈਨੂੰ ਇਹਨੇ ਲੈਣਾ ਵਾ, ਚੰਗਾ ਇਹ ਵੀ ਚਪੇੜਾਂ ਖਾਣ ਨਾਲੋਂ ਪਹਿਲਾਂ ਹੀ ਬਕ ਪੋ ਵੀ ਤੂੰ ਕੌਣ ਆ। ਇਹਦੀਆਂ ਤੇ ਝੱਲੀਆਂ ਵੀ ਨਹੀਂ ਜਾਣੀਆਂ ਜਿੱਡੇ ਜਿੱਡੇ ਹੱਥ ਆ ਇਹਦੇ। ਹੱਥ ਜੋੜ ਕੇ ਬਾਬੇ ਬਿਧੀ ਚੰਦ ਨੂੰ ਕਹਿੰਦਾ, ਜੀ ਮੈਂ ਨਾ ਜਸੂਸ ਆ, ਮੈਂ ਆ ਜਸੂਸ, ਮੈਂ ਗੁਰੂ ਦੇ ਦਰਬਾਰ ਦੀ ਜਸੂਸੀ ਕਰਨ ਆਇਆ। ਬਾਬੇ ਬਿਧੀ ਚੰਦ ਨੇ ਕਾਲਰ ਤੋਂ ਫੜਿਆ ਤੇ ਧੂਹ ਕੇ ਮਹਾਰਾਜ ਨੂੰ ਲੈ ਗਿਆ, ਆ ਤੇਰੀ ਮੈਂ ਜਸੂਸੀ ਕੱਢਾਂ, ਖੜਾ ਤੈਨੂੰ ਮਹਾਰਾਜ ਕੋਲ।
ਹੁਣ ਬਾਬਾ ਬਿਧੀ ਚੰਦ ਜਸੂਸ ਹਸਨ ਖਾਨ ਨੂੰ ਧੂ ਕੇ ਲਈ ਜਾਵੇ, ਤੇ ਜਦੋਂ ਅੱਧ ਜੇ ਚ ਚਲ ਗਿਆ ਨਾ ਹਸਨ ਖਾਨ ਤੇ ਬਾਬਾ ਬਿਧੀ ਚੰਦ ਸਾਹਿਬ, ਤੇ ਬਾਬੇ ਬਿਧੀ ਚੰਦ ਨੇ ਸੋਚਿਆ ਵੀ ਮਹਾਰਾਜ ਦਾ ਸੁਭਾਅ ਬੜਾ ਖੁੱਲਾ ਜਿਹਾ ਵਾ, ਤੇ ਜੇ ਇਹਨੂੰ ਮੈਂ ਐਦਾਂ ਹੀ ਲੈ ਗਿਆ ਤੇ ਮਹਾਰਾਜ ਨੇ ਜਾਂਦੇ ਹੀ ਆਖਣਾ ਛੱਡ ਦੇ ਇਹਨੂੰ, ਤੇ ਬਿਧੀ ਚੰਦਾ ਤੇਰਾ ਦਾ ਨਹੀਂ ਉਹ ਲੱਗਣਾ। ਚੰਗਾ ਇਹ ਆ ਕਿ ਮਹਾਰਾਜ ਕੋਲ ਖੜਨ ਤੋਂ ਪਹਿਲਾਂ ਪਹਿਲਾਂ ਜਿਹੜੇ ਧੱਫੜੇ ਦੇ ਪਾਉਣੇ ਤੂੰ ਪਾਲਾ। ਲਓ ਜੀ, ਬਾਬੇ ਬਿਧੀ ਚੰਦ ਸਾਹਿਬ ਨੇ ਹਸਨ ਖਾਂ ਢਾਹ ਲਿਆ। ਕੁੱਟ ਕੁੱਟ ਕੇ ਕਸ਼ਮੀਰ ਦੇ ਸੇਬ ਵਰਗੀਆਂ ਜਦੋਂ ਗੱਲਾਂ ਉਹਦੀਆਂ ਲਾਲ ਕੀਤੀਆਂ ਨਾ, ਤੇ ਮੁੜ ਕੇ ਲੈਂਦਾ ਮਹਾਰਾਜ ਦੇ ਦਰਬਾਰ 'ਚ। ਮਹਾਰਾਜ ਜਸੂਸ ਆਇਆ ਹੈ ਜਸੂਸੀ ਕਰਨ ਵਾਸਤੇ, ਸਾਡੇ ਦਰਬਾਰ ਦੀ ਜਸੂਸੀ ਕਰਦਾ ਸੀ। ਮਹਾਰਾਜ ਕਰਾਂ ਇਹਦਾ ਸੇਵਾ ਪਾਣੀ? ਜਦੋਂ ਨਾ ਕਹਣਾ ਸੇਵਾ ਪਾਣੀ ਕਰਾਂ, ਤੇ ਮਹਾਰਾਜ ਹਸਨ ਖਾਂ ਵੱਲ ਵੇਖ ਕੇ ਕਹਿੰਦੇ, ਬਿਧੀ ਚੰਦਾ ਕਸਰ ਕੋਈ ਛੱਡੀ ਨਹੀਂ ਜਾਪਦੀ ਤੂੰ, ਰੀਝਾਂ ਤੂੰ ਲਾਹ ਆ ਸਾਰੀਆਂ ਜਿਹੜੀਆਂ ਲਾਉਣੀਆਂ ਸੀ, ਛੱਡ ਦੇ ਇਹਨੂੰ। ਛੱਡ ਦਿੱਤਾ। ਹਸਨ ਖਾਂ ਸਾਹਮਣੇ ਬਹਿ ਗਿਆ ਤੇ ਮਹਾਰਾਜ ਕਹਿੰਦੇ, ਬਿਧੀ ਚੰਦਾ ਭਾਵੇਂ ਜਸੂਸ ਆ, ਆਇਆ ਗੁਰੂ ਨਾਨਕ ਦੇ ਦਰਬਾਰ 'ਚ ਆ, ਇਹਦਾ ਸੇਵਾ ਪਾਣੀ ਕਰੋ। ਜਦੋਂ ਮਹਾਰਾਜ ਨੇ ਆਖਿਆ ਨਾ ਸੇਵਾ ਪਾਣੀ ਕਰੋ, ਤੇ ਹਸਨ ਖਾਂ ਉੱਠ ਕੇ ਖਲੋ ਗਿਆ। ਕਹਿੰਦਾ, ਮਹਾਰਾਜ ਪਹਿਲੀ ਤੇ ਗੱਲ ਤੁਹਾਡੇ ਸੇਵਾ ਪਾਣੀ ਦੀ ਨਹੀਂ ਸਮਝ ਲੱਗਦੀ, ਛਿੱਤਰ ਫੇਰਨਾ ਤਾਂ ਵੀ ਸੇਵਾ ਪਾਣੀ ਕਹੀ ਜਾਂਦੇ ਆ, ਕੁਝ ਖਵਾਉਣਾ ਵਾ ਤਾਂ ਵੀ ਸੇਵਾ ਪਾਣੀ ਕਹੀ, ਸੇਵਾ ਪਾਣੀ ਕਰਨੀ ਕਿਹੜੀ ਆ ਤੁਸੀਂ? ਇਹ ਸਾਡੇ ਮਾਝੇ ਵਾਲਿਆਂ ਦਾ ਸੁਭਾਅ ਆ, ਢਾਹ ਕੇ ਪਟਾ ਫੇਰਨਾ ਹੋਵੇ ਕਰਦੇ ਤੇਰੀ ਸੇਵਾ ਪੁੱਤ ਖਲੋ ਜਾ, ਤੇ ਛਕਾਉਣਾ ਸੇਵਾ ਕਰਨੀ ਹੋਵੇ ਸਾਡੇ ਘਰ ਹੀ ਸੇਵਾ ਪਾਣੀ ਕਰਾਂਗੇ ਤੇਰਾ। ਹਸਨ ਖਾਂ ਜਸੂਸ ਕਹਿੰਦਾ, ਮਹਾਰਾਜ ਸੇਵਾ ਕਰਨੀ ਕਿਹੜੀ ਆ? ਮਹਾਰਾਜ ਕਹਿੰਦੇ, ਹਸਨ ਖਾਂ ਡਰਨਾ, ਉਹ ਕੋਟਾ ਤੇਰਾ ਬਿਧੀ ਚੰਦ ਨੇ ਪੂਰਾ ਕਰ ਦਿੱਤਾ ਜਿਹੜਾ ਕਰਨਾ ਸੀ, ਤੈਨੂੰ ਹੀ ਛਕਾਵਾਂਗੇ ਕੁਝ ਨਾ ਕੁਝ, ਲਿਆ ਬਿਧੀ ਚੰਦਾ ਦੇਗ ਇਹਦੇ ਵਾਸਤੇ। ਹੁਣ ਬਾਬਾ ਬਿਧੀ ਚੰਦ ਸਾਢੇ ਛੇ ਫੁੱਟ ਜਵਾਨ, ਪਰਾਤ ਵੱਡੀ ਕੜਾਹ ਪ੍ਰਸ਼ਾਦ ਦੀ ਚੁੱਕੀ ਲਿਆ, ਜਿੱਡੇ ਜਿੱਡੇ ਦੇ ਹੱਥ ਓਡਾ ਸਰੀਰ ਦੇ ਹਿਸਾਬ ਨਾਲ ਪਰਾਤ ਲੈ ਆਇਆ, ਲਿਆ ਕੇ ਤੇ ਹਸਨ ਖਾਂ ਦੇ ਅੱਗੇ ਰੱਖ ਦਿੱਤੀ। ਤੇ ਬਾਬਾ ਬਿਧੀ ਚੰਦ ਟਲਿਆ ਫਿਰ ਵੀ ਨਾ, ਨਾਲੇ ਪਰਾਤ ਅੱਗੇ ਰੱਖਤੀ ਤੇ ਹਸਨ ਖਾਂ ਦੇ ਕੰਨ 'ਚ ਆਵਾਜ਼ ਮਾਰ ਕੇ ਪਤਾ ਕੀ ਕਹਿੰਦਾ, ਹਸਨ ਖਾਂ ਉਦਾਂ ਤੇ ਭਾਵੇਂ ਅਸੀਂ ਕੁਝ ਨਾ ਆਖੀਏ, ਪਰ ਜਿਹੜਾ ਬੰਦਾ ਲੰਗਰ ਦੀ ਚੀਜ਼ ਜੂਠੀ ਛੱਡੇ ਅਸੀਂ ਬੰਦਾ ਗਲ ਘੁੱਟ ਕੇ ਮਾਰ ਦਿੰਦੇ ਹੁੰਦੇ। ਲਓ ਜੀ, ਹਸਨ ਖਾਂ ਦਾ ਕੜਾਹ ਉੱਥੇ ਹੀ ਅੜ ਗਿਆ। ਨਾ ਬੁਰਕੀ ਗਾਂਹ ਨਾ ਬੁਰਕੀ ਪਛਾਣ, ਅੱਖਾਂ ਚੋਂ ਪਾਣੀ, ਨਾਸਾਂ ਚੋਂ ਪਾਣੀ, ਮੂੰਹ ਚੋਂ ਪਾਣੀ ਵਗੀ ਜਾਵੇ। ਤੇ ਥੋੜਾ ਜਿਹਾ ਖਾ ਕੇ ਉੱਠ ਕੇ ਕਹਿੰਦਾ, ਮਹਾਰਾਜ ਗਲ ਘੁੱਟ ਕੇ ਮਾਰ ਦਈਏ ਹਾਂ, ਸੌਖਾ ਨਹੀਂ ਕੰਮ ਥੋੜਾ ਜਿਹਾ ਆ, ਰਜਾ ਰਜਾ ਕੇ ਕਿਉਂ ਮਾਰਦੇ ਜੇ ਮੈਨੂੰ? ਪਹਿਲੇ ਬੰਦੇ ਵੇਖੇ ਜਿਹੜੇ ਰਜਾ ਕੇ ਮਾਰਨ ਦਾ, ਲੋਕੀ ਤੇ ਭੁੱਖਿਆ ਰੱਖ ਕੇ ਮਾਰਦੇ। ਮਹਾਰਾਜ ਕਹਿੰਦੇ, ਉੱਠ ਭੱਜ, ਜਸੂਸੀ ਕਰਨ ਆਇਆ ਨਾ, ਜੋ ਕੁਝ ਇੱਥੇ ਵੇਖਿਆ ਸੱਚੋ ਸੱਚ ਦੱਸੀ। ਲਓ ਜੀ, ਹਸਨ ਖਾਂ ਚੱਪਲਾਂ ਵੀ ਜਾਂਦਿਆਂ ਛੱਡ ਗਿਆ। ਜਿਉਂ ਭੱਜਾ ਜਿਉਂ ਭੱਜਾ ਲਲਾ ਬੇਗ ਦੇ ਕੋਲ ਆਇਆ ਤੇ ਮਹਾਰਾਜ ਦੇ ਦਰਬਾਰ ਦਾ ਅੱਖੋਂ ਡਿੱਠਾ ਹਾਲ।
ਹੋ ਜੀਣ ਜ਼ੋਰ ਹੈ ਜਿਨ੍ਹਾਂ ਨੂੰ ਬਾਜੂਆਂ ਤੇ, ਖਤਰਾ ਉਹਨਾਂ ਨੂੰ ਘੁੰਮਣ ਤੇ ਘੇਰਦਾ ਕੀ। ਸ਼ਰਫ ਗਧੇ ਤੋਂ ਕਦੇ ਨਹੀਂ ਗਊ ਬਣਦੀ, ਤੇ ਗਿੱਦੜ ਕਰੇ ਮੁਕਾਬਲਾ ਸ਼ੇਰ ਦਾ ਕੀ। ਗਿੱਦੜ ਕਰੇ ਮੁਕਾਬਲਾ ਸ਼ੇਰ ਦਾ ਕੀ।
ਹੋ
ਲੱਲਾ ਬੇਗ ਨੂੰ ਆਖਿਆ ਹਸਨ ਖਾਨੇ, ਲੱਲਾ ਬੇਗ ਨੂੰ ਆਖਿਆ ਹਸਨ ਖਾਨੇ, ਪੂਰੇ ਹੋਣਗੇ ਦਿਲੀ ਅਰਮਾਨ ਮੁਸ਼ਕਲ ਹੋ।
ਲੱਲਾ ਬੇਗ ਨੂੰ ਆਖਿਆ ਹਸਨ ਖਾਨੇ, ਲੱਲਾ ਬੇਗ ਨੂੰ ਆਖਿਆ ਹਸਨ ਖਾਨੇ, ਪੂਰੇ ਹੋਣਗੇ ਦਿਲੀ ਅਰਮਾਨ ਮੁਸ਼ਕਲ ਹੋ।
ਗਿਣਤੀ ਵਿੱਚ ਭਾਵੇਂ ਸਿੱਖ ਹੈਣ ਥੋੜੇ, ਹੈਣ ਥੋੜੇ।
ਗਿਣਤੀ ਵਿੱਚ ਭਾਵੇਂ ਸਿੱਖ ਹੈਣ ਥੋੜੇ, ਗਿਣਤੀ ਵਿੱਚ ਭਾਵੇਂ ਸਿੱਖ ਹੈਣ ਥੋੜੇ, ਤੇਰੇ ਦਲਾਂ ਤੋਂ ਪਰ ਜਿੱਤੇ ਜਾਣ ਮੁਸ਼ਕਲ ਹੋ।
ਗਿਣਤੀ ਵਿੱਚ ਭਾਵੇਂ ਸਿੱਖ ਹੈਣ ਥੋੜੇ, ਗਿਣਤੀ ਵਿੱਚ ਭਾਵੇਂ ਸਿੱਖ ਹੈਣ ਥੋੜੇ, ਤੇਰੇ ਦਲਾਂ ਤੋਂ ਪਰ ਜਿੱਤੇ ਜਾਣ ਮੁਸ਼ਕਲ ਹੋ।
ਭਾਵੇਂ ਲੱਖ ਮਿਰਗਾਵਲੀ ਹੋਏ ਇਕੱਠੀ, ਭਾਵੇਂ ਲੱਖ ਮਿਰਗਾਵਲੀ ਹੋਏ ਇਕੱਠੀ, ਸ਼ੇਰ ਇੱਕ ਤੇ ਵੀ ਫਤਿਹ ਪਾਣ ਮੁਸ਼ਕਲ ਹੋ।
ਭਾਵੇਂ ਲੱਖ ਮਿਰਗਾਵਲੀ ਹੋਏ ਇਕੱਠੀ, ਭਾਵੇਂ ਲੱਖ ਮਿਰਗਾਵਲੀ ਹੋਏ ਇਕੱਠੀ, ਸ਼ੇਰ ਇੱਕ ਤੇ ਵੀ ਫਤਿਹ ਪਾਣ ਮੁਸ਼ਕਲ ਹੋ।
ਹੋ ਸੱਚੀ ਪੁੱਛੇ ਤਾਂ ਮੌਤ ਨਾਲ ਲੜਨ ਸੌਖਾ, ਸੱਚੀ ਪੁੱਛੇ ਤਾਂ ਮੌਤ ਨਾਲ ਲੜਨ ਸੌਖਾ ਹੋ, ਐ ਪਰ ਗੁਰੂ ਨਾਲ ਕਰਨ ਘਮਸਾਨ ਮੁਸ਼ਕਲ। ਸੱਚੀ ਪੁੱਛੇ ਤਾਂ ਮੌਤ ਨਾਲ ਲੜਨ ਸੌਖਾ, ਲੜਨ ਸੌਖਾ, ਸੱਚੀ ਪੁੱਛੇ ਤਾਂ ਮੌਤ ਨਾਲ ਲੜਨ ਸੌਖਾ ਐ, ਪਰ ਗੁਰੂ ਨਾਲ ਕਰਨ ਘਮਸਾਨ ਮੁਸ਼ਕਲ ਹੋ।
ਸੱਚੀ ਪੁੱਛੇ ਤਾਂ ਮੌਤ ਨਾਲ ਲੜਨ ਸੌਖਾ, ਸੱਚੀ ਪੁੱਛੇ ਤਾਂ ਮੌਤ ਨਾਲ ਲੜਨ ਸੌਖਾ ਐ, ਪਰ ਗੁਰਾਂ ਨਾਲ ਕਰਨਾ
ਕਮਸਾਨ ਮੁਸ਼ਕਲ ਐ, ਪਰ ਗੁਰਾਂ ਨਾਲ ਕਰਨਾ ਕਮਸਾਨ ਮੁਸ਼ਕਲ। ਹੋ ਹੋ ਹੋ।